ਇਲਾਵਾ ਜਿਹੜੀਆਂ ਆਪਣੀਆਂ ਮੰਡੀਆਂ ਹੈਗੀਆਂ ਜਿਨ੍ਹਾਂ ਵਿੱਚ ਸ਼ੈੱਡ ਨਹੀਂ ਸੀਗੇ, ਸਰਕਾਰ ਦੀ ਇੱਕ ਸਕੀਮ ਆਈ ਆ, ਉਹਦੇ ਵਿੱਚ 50 ਬਾਈ 100 ਦੇ ਸ਼ੈੱਡ ਜਿਹੜੇ ਹੈਗੇ ਆ, ਉਹ ਨਵੇਂ ਬਣਾਉਣੇ ਆ MS ਦੇ ਵਿੱਚ, ਕੰਕਰੀਟ ਵਾਲੇ ਨਹੀਂ ਬਣਨੇ, MS ਦੇ ਵਿੱਚ। ਮੈਂ ਇੱਕ ਜੇਜੇ ਫਾਰਮ ਦਾ ਪਵਾਇਆ, ਕਾਲਾ ਸੰਘਿਆਂ ਮੰਡੀ ਦਾ ਪਵਾਇਆ ਜੀ, ਬਲੇਰ ਖਾਨਪੁਰ ਮੰਡੀ ਪਵਾਈ ਆਪਣੀ ਜੀ, ਵਡਾਲੇ ਵਾਲੀ ਮੰਡੀ ਪਵਾਤੀ ਹੈ ਜੀ। ਚੀਮਾ ਸਾਹਿਬ, ਤੁਹਾਡੇ ਹਲਕੇ ਦੇ ਵੀ ਦੋ, ਸੁਰਖਪੁਰ ਵਾਲੀ ਮੰਡੀ, ਹਲਕਾ ਤੁਹਾਡਾ ਪੈਂਦਾ, ਮੰਡੀ ਵੈਸੇ ਕਪੂਰਥਲੇ 'ਚ ਪੈਂਦੀ ਆ, ਸੁਰਖਪੁਰ ਵਾਲੀ ਮੰਡੀ ਦੇ ਵਿੱਚ ਇੱਕ ਸ਼ੈੱਡ ਹੈਗਾ ਜੀ, ਔਰ ਖਾਲੂ ਮੰਡੀ ਦੇ ਵਿੱਚ ਵੀ ਇੱਕ ਸ਼ੈੱਡ ਜਿਹੜਾ ਆਪਾਂ ਇਹ ਮਨਜ਼ੂਰ ਕਰਵਾਤਾ ਹੈਗਾ ਜੀ, ਉਹਦਾ ਵੀ ਐਸਟੀਮੇਟ ਜਿਹੜੇ ਬਣ ਕੇ ਇਹ ਚਲੇ ਗਏ ਹੈਗੇ ਸਰਕਾਰ ਵੱਲ ਨੂੰ। ਇਹ ਵੀ ਇੱਕ, ਦੇਖੋ ਜੀ, ਚਾਹੇ ਕੰਮ ਸਰਕਾਰ ਨੇ ਕਰਨੇ ਹੈਗੇ ਆ, ਲੇਕਿਨ ਹੋ ਸਕਦਾ ਇਹ ਆ, ਮੈਂ ਤੇ ਵੈਸੇ ਇਸ ਚੀਜ਼ਾਂ ਨੂੰ ਜ਼ਿਆਦਾ ਬਹੁਤੀ ਵਡਿਆਈ ਲੈਣ ਦੇ ਚੱਕਰ ਦੇ ਵਿੱਚ ਨਹੀਂ ਹੁੰਦਾ ਕਿ ਮੇਰੇ ਹੁੰਦਿਆਂ ਜੇ ਮੇਰੇ ਸਮੇਂ ਦੇ ਵਿੱਚ ਇੰਨਾ ਜ਼ਿਆਦਾ ਕੁਛ ਕੰਮ ਹੁੰਦਾ ਪਿਆ ਮੇਰੀ ਮਾਰਕੀਟ ਦੇ ਵਿੱਚ, ਮੇਰੇ ਹਲਕੇ ਦੇ ਵਿੱਚ, ਚੀਮਾ ਸਾਹਿਬ ਦੇ ਹਲਕੇ ਦੇ ਵਿੱਚ ਹੁੰਦਾ ਆ, ਤੇ ਸਾਡੇ ਵਾਸਤੇ ਵੀ ਬਹੁਤ ਵੱਡੀ ਮਾਣ ਵਾਲੀ ਗੱਲ ਆ। ਸਰਕਾਰ ਬਹੁਤ ਕੁਛ ਕਰਦੀ ਪਈ ਹੈਗੀ ਆ, ਆਮ ਪਬਲਿਕ ਵਾਸਤੇ ਵੀ, ਮੰਡੀਆਂ ਵਾਸਤੇ ਵੀ, ਬਹੁਤ ਸਾਰਾ ਕੁਝ ਸਾਨੂੰ ਜਿਹੜੀਆਂ ਹਦਾਇਤਾਂ ਆਈਆਂ ਵੀ ਤੁਸੀਂ ਮੰਡੀਆਂ ਦੇ ਵਿੱਚ
ਕਹੋ ਵੀ ਉਹਨਾਂ ਨੂੰ ਇੰਨਾ ਕੁ ਤੁਸੀਂ ਕਹਿ ਦਿਓ ਵੀ ਡਿਲੇ ਕਰ ਦਿਓ, ਬਾਕੀ ਦੇ ਦੇਊਗਾ ਸਾਰਾ ਪੰਜਾਬ, ਅਸੀਂ ਵੀ ਤਿਆਰ ਹਾਂ, ਅਸੀਂ ਦਿਆਂਗੇ, ਅਸੀਂ ਵੀ ਦਿਆਂਗੇ। ਇਹ ਤੁਹਾਨੂੰ ਇੱਕ ਸਾਡੇ ਵੱਲੋਂ ਬੇਨਤੀ ਆ। ਤੁਸੀਂ ਤੇ ਮੇਰਾ ਖਿਆਲ ਮੈਨੂੰ ਲੱਗਿਆ ਹੀ ਪਤਾ ਵੀ ਤੁਸੀਂ ਤੇ ਕਹਿ ਹੀ ਆਏ ਆ।
ਅੱਜ ਅਸੀਂ ਬੈਠੇ ਹਾਂ ਕਪੂਰਥਲਾ ਦੇ ਨਗਰ ਸੁਧਾਰ ਟਰੱਸਟ ਚੇਅਰਮੈਨ ਸੱਜਣ ਸਿੰਘ ਚੀਮਾ ਜੀ ਨਾਲ। ਚੀਮਾ ਸਾਹਿਬ, ਅੱਜ ਤੁਸੀਂ ਕਪੂਰਥਲਾ ਦੀ ਜਿਹੜੀ ਆੜ੍ਹਤੀਆਂ ਦੀ ਮੀਟਿੰਗ ਦੌਰਾਨ ਪਹੁੰਚੇ, ਸ਼ਿਰਕਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਅੱਜ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸਾਡੇ ਛੋਟੇ ਵੀਰ ਸੁਰਿੰਦਰ ਕੁਮਾਰ ਜੀ ਤੇ ਸਾਰੇ ਹੋਰ ਆੜ੍ਹਤੀ ਸਾਹਿਬਾਨ, ਚੇਅਰਮੈਨ ਸਾਹਿਬ, ਇਹਨਾਂ ਨੇ ਇੱਥੇ ਬੁਲਾ ਕੇ ਮੇਰਾ ਮਾਨ ਸਨਮਾਨ ਕੀਤਾ ਤੇ ਮੈਂ ਇਹਨਾਂ ਦਾ ਬਹੁਤ ਜ਼ਿਆਦਾ ਰਿਣੀ ਆ, ਤਹਿ ਦਿਲੋਂ ਧੰਨਵਾਦੀ ਹਾਂ ਇਹਨਾਂ ਦਾ।
ਸਰ, ਅੱਜ ਫਸਲ ਦੀ ਖਰੀਦ ਸ਼ੁਰੂ ਹੋ ਗਈ ਹੈ, ਸਰਕਾਰ ਵੱਲੋਂ ਕੀ ਬੰਦੋਬਸਤ ਕੀਤੇ ਗਏ ਨੇ?
ਦੇਖੋ ਜੀ, ਮੰਡੀਆਂ ਦੇ ਵਿੱਚ ਮੈਂ ਆਪ ਚੈੱਕ ਕੀਤਾ, ਸੁਲਤਾਨਪੁਰ ਹਲਕੇ ਦੇ ਵਿੱਚ ਆਮ ਤੌਰ ਤੇ ਮੈਂ ਮੰਡੀਆਂ 'ਚ ਗਿਆ, ਬੜੇ ਵਧੀਆ ਪ੍ਰਬੰਧ ਹੋ ਗਏ ਨੇ, ਕੋਈ ਕਮੀ ਪੇਸ਼ੀ ਨਹੀਂ। ਫਿਰ ਵੀ ਜੇ ਕੋਈ ਨਿੱਕੀ ਮੋਟੀ, ਕੋਈ ਮਾੜੀ ਮੋਟੀ ਕੋਈ ਕਮੀ ਪੇਸ਼ੀ ਹੈ ਤੇ ਉਹ ਚੇਅਰਮੈਨ ਸਾਹਿਬ ਬੈਠੇ ਨੇ, ਉਹਨਾਂ ਦੇ ਧਿਆਨ 'ਚ, ਮੇਰੇ ਧਿਆਨ 'ਚ ਲਿਆਉਣ ਤੇ ਉਹ ਵੀ ਪੂਰੀ ਕਰ ਦਿੱਤੀ ਜਾਊਗੀ। ਹਰ ਤਰ੍ਹਾਂ ਦਾ ਇੰਤਜ਼ਾਮ ਹੈ, ਕੋਈ ਕਿਸੇ ਤਰ੍ਹਾਂ ਦੀ ਵੀ ਦਿੱਕਤ ਨਹੀਂ ਆਊਗੀ ਖਰੀਦ ਦੇ ਵਿੱਚ।
ਕਿਸਾਨ ਜਦੋਂ ਕੋਈ ਫਸਲ ਲੈ ਕੇ ਮੰਡੀ ਦੇ ਵਿੱਚ ਆਂਦਾ ਵਾ, ਉਹਦੇ ਕੋਈ ਪਾਣੀ ਦਾ, ਕੋਈ ਖਾਣ ਪੀਣ ਦੇ ਕੋਈ ਪੁਖਤਾ ਪ੍ਰਬੰਧ ਸਰਕਾਰ ਵੱਲੋਂ ਕੀਤੇ ਗਏ ਸਰ?
ਦੇਖੋ, ਜਿਹੜਾ ਖਾਣ ਪੀਣ ਦਾ ਪ੍ਰਬੰਧ ਹੈ, ਮੇਰੇ ਖਿਆਲ 'ਚ ਉਹ ਤੇ ਨਿੱਜੀ ਤੌਰ ਤੇ ਹੁੰਦਾ। ਪਾਣੀ ਦਾ ਪ੍ਰਬੰਧ ਹਰ ਮੰਡੀ ਦੇ ਵਿੱਚ ਹੈਗਾ, ਲਾਈਟਾਂ ਪ੍ਰੋਪਰ ਨੇ, ਹੋਰ ਸਾਫ਼ ਸਫਾਈ, ਤਕਰੀਬਨ ਸਾਰੇ ਇੰਤਜ਼ਾਮ ਜਿਹੜੇ ਨੇ ਹੋ ਚੁੱਕੇ ਨੇ ਮੰਡੀਆਂ ਦੇ ਵਿੱਚ।
ਚੀਮਾ ਸਾਹਿਬ, ਜਦੋਂ ਅਸੀਂ ਆਏ ਸੀ, ਆੜ੍ਹਤੀ ਵੀਰਾਂ ਨਾਲ ਗੱਲ ਹੋਈ, ਉਹਨਾਂ ਦਾ ਇੱਕ ਰੋਸ਼ ਸੀਗਾ, ਆਜ਼ਾਦੀ ਤੋਂ ਲੈ ਕੇ ਹੁਣ ਤੱਕ ਇਹਨਾਂ ਦੀਆਂ ਜਿਹੜੀਆਂ ਦੁਕਾਨਾਂ ਤੇ ਪ੍ਰਾਪਰਟੀ ਟੈਕਸ ਲੱਗਿਆ ਨਹੀਂ, ਆਮ ਆਦਮੀ ਪਾਰਟੀ ਸਰਕਾਰ ਆਈ ਤੇ ਨਾਲ ਹੀ ਟੈਕਸ ਵੀ ਸ਼ੁਰੂ ਹੋ ਗਿਆ। ਇਹਨਾਂ ਦੇ ਬਾਰੇ ਕੀ ਕਹੋਗੇ?
ਦੇਖੋ, ਇਹ ਇਸ ਸਰਕਾਰ ਨੇ ਜਿਹੜਾ ਇਹ ਰੂਲ ਪਾਸ ਨਹੀਂ ਕੀਤਾ, ਇਹ ਪਹਿਲੀਆਂ ਸਰਕਾਰਾਂ ਤੋਂ ਹੀ ਚੱਲਿਆ ਆ ਰਿਹਾ। ਹੁਣ ਇੱਥੇ ਜਦੋਂ ਆਇਆ ਆੜ੍ਹਤੀ, ਸਾਰੀ ਐਸੋਸੀਏਸ਼ਨ ਨੇ, ਸਾਰੇ ਆੜ੍ਹਤੀ ਭਰਾਵਾਂ ਨੇ ਮੇਰੇ ਧਿਆਨ 'ਚ ਲਿਆਂਦਾ ਹੈ। ਤੇ ਸੋ ਇਹਦਾ ਅਸੀਂ ਕੁਛ ਨਾ ਕੁਛ ਸੋਚ ਕੇ ਸਰਕਾਰ ਦੇ ਧਿਆਨ ਦੇ ਵਿੱਚ ਲਿਆ ਕੇ, ਤੇ ਇਹ ਪੰਜਾਬ ਲੈਵਲ ਦੀ ਸਮੱਸਿਆ ਹੈ, ਸੋ ਇਹਨੂੰ ਜਿਹੜਾ ਉਹ ਹੱਲ ਕੀਤਾ ਜਾਵੇਗਾ, ਕਿਉਂਕਿ ਇਹ ਜਿਹੜਾ ਟੈਕਸ ਕਲੈਕਸ਼ਨ ਜਾਂ ਇਹਨਾਂ ਦੀਆਂ ਜਿਹੜੀ ਪ੍ਰਾਪਰਟੀਆਂ ਨੇ ਉਹਦੇ ਤੇ ਉਹ ਟੈਕਸ ਲੱਗਦਾ ਹੈ, ਕਿਉਂਕਿ ਇਹ ਕਹਿੰਦੇ ਨੇ, ਇੱਥੋਂ ਮੇਰੇ ਧਿਆਨ 'ਚ ਆਇਆ ਵੀ ਸਾਰਾ ਕੁਝ ਜਿਹੜਾ ਸੀਵਰੇਜ ਸਾਰੀਆਂ ਚੀਜ਼ਾਂ ਦਾ ਉਹ ਤਾਂ ਪੈਸਾ ਆਲਰੇਡੀ ਦਿੱਤਾ ਜਾ ਚੁੱਕਿਆ, ਪਰ ਉਸ ਤੋਂ ਬਾਅਦ ਜਿਹੜਾ ਟੈਕਸ ਲੱਗਦਾ ਵੀ ਉਹ ਗਲਤ ਹੈ। ਸੋ ਮੈਂ ਇਹਨਾਂ ਨੂੰ ਕਿਹਾ ਵੀ ਰਿਪਰੈਜ਼ੈਂਟੇਸ਼ਨ ਤੁਸੀਂ ਦਿਓ, ਅਸੀਂ ਸਰਕਾਰ ਦੇ ਧਿਆਨ 'ਚ ਲਿਆ ਕੇ ਮਸਲੇ ਦਾ ਹੱਲ ਕਰਾਂਗੇ।
Thank you.